ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਨਸ਼ਿਆਂ ਨੇ ਘਰ ਬਰਬਾਦ ਕਰ ਦਿੱਤੇ ਨੇ ਤੇ ਤੁਸੀਂ ਇਹ ਵੀ ਦੇਖ ਰਹੇ ਹੋ ਵੀ ਹੁਣ ਸਰਕਾਰ ਘਰ ਢਾਹ ਰਹੀ ਹੈ, ਹਨਾ। ਚਾਹੇ ਕਿਸੇ ਨੇ ਮਿਹਨਤ ਨਾਲ ਬਣਾਏ ਨੇ, ਪਰ ਉਹਨਾਂ ਦਾ ਬੱਚਾ, ਹਨਾ, ਅਗਰ ਨਸ਼ੇ ਦੇ ਵਿੱਚ ਹੈ ਤਾਂ ਉਹਦਾ ਨਾਮ ਆਇਆ ਤੇ ਉਹਨਾਂ ਦੀ ਮਿਹਨਤ ਦੀ ਕਮਾਈ ਵੀ ਉਸ ਦੇ ਵਿੱਚ ਹੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਇਸ ਦਲਦਲ ਦੇ ਵਿੱਚ ਕੁਝ ਨਹੀਂ ਰੱਖਿਆ। ਇਸ ਦੇ ਵਿੱਚ ਤੁਸੀਂ ਆਪਣੇ ਮਾਂ-ਬਾਪ ਦਾ ਬੁਢਾਪਾ, ਆਪਣੀ ਪਤਨੀ ਦੇ ਸਾਰੇ ਸੁਪਨੇ ਤੇ ਆਪਣੇ ਬੱਚਿਆਂ ਦਾ ਭਵਿੱਖ, ਆਪਣੇ ਬੱਚਿਆਂ ਦਾ ਫਿਊਚਰ, ਹੈ ਨਾ, ਆਉਣ ਵਾਲਾ ਜਿਹੜਾ ਸਮਾਂ ਉਸ ਨੂੰ ਡੁਬੋ ਰਹੇ ਹੋ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਖੁਸ਼ੀਆਂ ਦੇ ਨਾਲ ਹੋਵੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇਹ ਜਿਹੜੀ ਵੀਡੀਓ, ਇਹ ਮੇਰੀ ਖੁਦ ਦੀ ਹੱਡ ਬੀਤੀ ਵੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਤੇ ਹੁਣ ਵੀ ਕਈ ਭੈਣ ਭਰਾਵਾਂ ਨੇ ਜੇ ਇਸ ਚੀਜ਼ ਨੂੰ ਵਰਤਿਆ ਤਾਂ ਉਹਨਾਂ ਨੂੰ ਬਹੁਤ ਫਾਇਦਾ ਹੋਇਆ ਤੇ ਮੈਂ ਉਹਨਾਂ ਦੇ ਪਿੰਨ ਵੀ, ਹੈ ਨਾ, ਕਮੈਂਟ ਹੁੰਦੇ ਨੇ ਜਿਹੜੇ, ਪਿੰਨ ਕਰ ਦਿੰਦੀ ਹੁੰਦੀ ਆ। ਅਗਲੀ ਵਾਰੀ ਤੁਹਾਡੀ ਹੋ ਸਕਦੀ ਹੈ, ਅਗਰ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੋਗੇ ਤੇ ਵਾਹਿਗੁਰੂ ਜੀ ਨੂੰ ਇਹ ਚੀਜ਼ ਸਾਰੀ ਕਰੋਗੇ ਤਾਂ ਕਰਨਾ ਕੀ ਹੈ ਤੁਸੀਂ ਨੇ? ਦੇਖੋ, ਨਸ਼ਿਆਂ ਨੇ ਸਾਰਿਆਂ ਦੇ ਘਰ ਬਰਬਾਦ ਕਰ ਰੱਖੇ ਨੇ। ਕੋਈ ਸ਼ਰਾਬ ਦੇ ਨਸ਼ੇ ਤੋਂ ਦੁਖੀ ਹੈ, ਕੋਈ ਗੋਲੀਆਂ ਦੇ, ਚਿੱਟਿਆਂ ਦੇ, ਪਤਾ ਨਹੀਂ ਹੈ ਨਾ, ਡਰੱਗਸ ਵਗੈਰਾ ਕੀ ਕੁਛ ਲੈ ਰਹੇ ਨੇ, ਹਨਾ। ਜਦੋਂ ਫਿਰ ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਪਹਿਲਾਂ ਪਹਿਲਾਂ ਤਾਂ ਸ਼ੌਂਕ ਹੁੰਦਾ ਵੀ ਹਾਂ, ਮੈਂ ਕਿਹੜਾ ਖੁਦ ਪੀਣਾ, ਮੈਨੂੰ ਬਾਹਰੋਂ ਪਿਆਇਆ ਕਿਸੇ ਨੇ, ਪਰ ਜਦੋਂ ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਲਤ ਲੱਗ ਜਾਂਦੀ ਹੈ, ਆਪਾਂ ਕਹਿੰਦੇ ਆ ਨਾ, ਫਿਰ ਉਹ ਘਰ ਦੇ ਭਾਂਡੇ ਵੇਚ ਕੇ, ਘਰ ਦੀਆਂ ਚੀਜ਼ਾਂ ਵੇਚ ਕੇ, ਘਰ ਦੇ ਟੂਮਾਂ ਵੇਚ ਕੇ, ਜੋ ਕੁਝ ਵੀ ਉਹਨੂੰ ਮਿਲਦਾ ਹੈ ਨਾ, ਉਹਦੇ ਨਾਲ ਉਹ ਨਸ਼ੇ ਦੀ ਪੂਰਤੀ ਕਰਦਾ ਹੈ। ਦੇਖੋ, ਨਸ਼ਾ ਕੋਈ ਇਹ ਨਹੀਂ ਹੈਗਾ ਵੀ ਕੋਈ ਇਹ ਅਜਿਹੀ ਬਿਮਾਰੀ ਹੈ ਵੀ ਜਿਹੜੀ ਨੂੰ ਆਪਾਂ ਛੱਡ ਨਹੀਂ ਸਕਦੇ, ਜਿਹੜੀ ਕਿ ਹਟ ਨਹੀਂ ਸਕਦੀ ਹੈਗੀ। ਤੁਹਾਡਾ ਸਿਰਫ ਇੱਕ ਮਨ ਹੈ ਮਾੜਾ ਜਿਹਾ, ਹਨਾ, ਕਿਉਂਕਿ ਲੇਡੀਜ਼ ਬਾਹਲਾ ਜੇ ਆਪਾਂ ਕਿਸੇ ਨੂੰ ਪੁੱਛਦੇ ਆ ਨਾ ਵੀ ਤੁਸੀਂ ਇਹ ਨਸ਼ਾ ਕਿਉਂ ਕਰਦੇ ਹੋ, ਤਾਂ ਕਹਿਣਗੇ ਵੀ ਡਿਪਰੈਸ਼ਨ। ਡਿਪਰੈਸ਼ਨ ਤਾਂ ਲੇਡੀਜ਼ ਨੂੰ ਵੀ ਹੁੰਦਾ, ਔਰਤਾਂ ਨੂੰ ਵੀ ਹੁੰਦਾ। ਔਰਤਾਂ ਕੀ ਕਰਨ, ਉਹ ਵੀ ਕੀ ਨਸ਼ਾ ਕਰਨ ਲੱਗ ਜਾਣ, ਹਨਾ? ਕਰਦੀਆਂ ਨੇ, ਪਰ ਇੱਕ ਸ਼ੌਂਕ ਹੈ ਨਸ਼ਾ ਕਰਨਾ। ਨਸ਼ਾ ਕੋਈ ਡਿਪਰੈਸ਼ਨ ਨਹੀਂ, ਨਸ਼ਾ ਕੋਈ ਬਿਮਾਰੀ ਨਹੀਂ, ਨਸ਼ਾ ਕੁਝ ਵੀ ਨਹੀਂ ਹੈਗਾ। ਨਸ਼ਾ ਸਿਰਫ ਇੱਕ ਸ਼ੌਂਕ ਹੈ। ਸ਼ੌਂਕ ਤੁਹਾਡਾ ਅੱਗੇ ਵੱਧਦਾ ਵੱਧਦਾ ਤੁਹਾਨੂੰ ਦਲਦਲ ਦੇ ਵਿੱਚ ਲੈ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਲਈ ਚੱਲਦਾ। ਤੇ ਅੱਜ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਜੋ ਮੈਂ ਤੁਹਾਨੂੰ, ਹਨਾ, ਭੈਣਾਂ ਜਿਹੜੀਆਂ ਚਾਹੁੰਦੀਆਂ ਨੇ ਕਿ ਸਾਡੇ ਪਤੀ ਜਾਂ ਸਾਡੇ ਭਰਾ ਜਾਂ ਸਾਡਾ ਪਰਿਵਾਰ ਦਾ ਕੋਈ ਵੀ ਮੈਂਬਰ ਨਸ਼ਾ ਕਰਦਾ, ਉਹ ਛੱਡ ਦੇਵੇ, ਤਾਂ ਮੈਂ ਜੋ ਤੁਹਾਨੂੰ ਅੱਜ ਦੱਸਣ ਲੱਗੀ ਹਾਂ, ਇਸ ਚੀਜ਼ ਨੂੰ ਤੁਸੀਂ ਕਰਨਾ ਤਾਂ ਦੇਖਿਓ, ਅਗਰ ਤੁਸੀਂ, ਹਨਾ, 41 ਦਿਨ ਵੀ ਲਗਾਤਾਰ ਇਸ ਚੀਜ਼ ਨੂੰ ਕਰ ਲਿਆ, ਕਈਆਂ ਦੇ ਤਾਂ ਹਨਾ 2-4 ਦਿਨਾਂ ਦੇ ਵਿੱਚ ਵੀ ਵਾਹਿਗੁਰੂ ਜੀ ਸੁਣ ਲੈਂਦੇ ਨੇ, ਕਈਆਂ ਦੇ ਥੋੜਾ ਜਿਹਾ ਲੰਬਾ ਸਮਾਂ ਲੰਘ ਜਾਂਦਾ, ਕਿਉਂਕਿ ਆਪਣੇ ਕਰਮਾਂ ਦੀ ਦੇਰ ਹੈ, ਹੋਰ ਕੁਝ ਨਹੀਂ ਹੁੰਦਾ, ਹਨਾ। ਕਿਉਂਕਿ ਆਪਾਂ ਜੇ ਕਹੀਏ ਵੀ ਹਾਂ, ਮੇਰੀ ਤਾਂ ਵਾਹਿਗੁਰੂ ਜੀ ਨਹੀਂ ਸੁਣਦੇ, ਵਾਹਿਗੁਰੂ ਜੀ ਜ਼ਰੂਰ ਸੁਣਦੇ ਹੈਗੇ, ਪਰ ਤੁਹਾਡੇ ਕਰਮਾਂ ਕਰਕੇ ਨਾ। ਕਈ ਵਾਰੀ ਦੋ ਬੱਚੇ ਜਿੱਦ ਕਰਦੇ ਆ, ਇੱਕ ਨੂੰ ਤਾਂ ਮਾਂ-ਬਾਪ ਪਹਿਲਾਂ ਚੀਜ਼ ਲੈ ਕੇ ਦੇ ਦਿੰਦੇ, ਇੱਕ ਨੂੰ ਦੇਰ ਦੇ ਵਿੱਚ। ਤੇ ਤੁਸੀਂ ਨੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਦੇਖੋ, ਜਿਹੜਾ ਮੈਂ ਅਕਸਰ ਦੱਸਦੀ ਹੁੰਦੀ ਆ ਨਾ, ਨਾਲੇ ਤਾਂ ਸੁਖਾਲੀ ਵੀ ਹੈ ਤੇ ਨਾਲੇ ਤੁਸੀਂ ਇਸ ਨੂੰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕੀ ਕਰਨਾ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਵੀ ਸਾਡੇ ਘਰ ਦੇ ਵਿੱਚੋਂ ਨਸ਼ਾ ਚਲਿਆ ਜਾਵੇ, ਉਹ 41 ਦਿਨ ਬਿਨਾਂ ਨਾਗਾ ਪਾਏ ਗੁਰੂ ਘਰ ਦੇ ਵਿੱਚ ਜਿਹੜੀ ਅਰਦਾਸ ਹੁੰਦੀ ਹੈ, ਤੁਸੀਂ ਉਹਦੇ ਵਿੱਚ ਜਾਣਾ ਹੈ।
ਕਿਉਂਕਿ ਅਰਦਾਸ ਦੇ ਵਿੱਚ ਇੰਨੀ ਸ਼ਕਤੀ ਹੈਗੀ, ਸੰਗਤ ਦੇ ਵਿੱਚ ਖੜ ਕੇ ਜਿਹੜੀ ਅਰਦਾਸ ਕੀਤੀ ਜਾਂਦੀ ਹੈ ਨਾ, ਉਹਨੂੰ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਨੇ। ਕਈ ਮਹੀਨੇ ਪਹਿਲਾਂ ਦੀ ਗੱਲ ਹੈ, ਮਤਲਬ ਕਿ ਹੋ ਗਏ ਹੋਣਗੇ 4-5 ਸਾਲਾਂ ਦੀ ਗੱਲ ਹੈ ਇਹ, ਕਿ ਆਪਣੇ ਮੰਜੀ ਸਾਹਿਬ, ਦਰਬਾਰ ਸਾਹਿਬ ਕੋਈ ਆਪਣੇ ਬੱਚੇ ਨੂੰ ਲੈ ਕੇ ਆਈ, ਜਿਹੜਾ ਕਿ ਉਹਦਾ ਬੱਚਾ ਬਹੁਤ ਜ਼ਿਆਦਾ ਬਿਮਾਰ ਸੀਗਾ ਨਾ। ਤੇ ਉਸ ਨੂੰ ਉਹ ਕਿਹਾ ਸੀ ਕਿਸੇ ਨੇ ਵੀ ਸੰਗਤ ਦੇ ਵਿੱਚ ਜਾ ਕੇ ਅਰਦਾਸ ਕਰੀਂ। ਪਹਿਲਾਂ ਤਾਂ ਉਹ ਵਿਚਾਰੀ ਨਹੀਂ ਉੱਠੀ ਹੈ ਨਾ, ਸੰਗਦੀ ਰਹੀ, ਹੋ ਵੀ ਜਾਂਦਾ ਵੀ ਮੈਂ ਕਿਵੇਂ ਇਸ ਚੀਜ਼ ਨੂੰ ਕਰਾਂ। ਤਾਂ ਜਦੋਂ ਉੱਥੇ ਮੰਜੀ ਸਾਹਿਬ ਦੀਵਾਨ ਖਤਮ ਹੋਇਆ ਤੇ ਅਰਦਾਸ ਹੋਣ ਲੱਗੀ ਤਾਂ ਉਹ ਖੜੀ ਹੋ ਗਈ। ਖੜੀ ਹੋ ਕੇ ਕਹਿਣ ਲੱਗੀ, ਕਿਉਂਕਿ ਮਾਂ ਨੂੰ ਆਪਦੇ ਪੁੱਤ ਤੋਂ ਪਿਆਰਾ ਕੁਛ ਨਹੀਂ ਹੁੰਦਾ ਨਾ, ਤੇ ਉਹ ਕਹਿਣ ਲੱਗੀ ਕਿ ਮੇਰਾ ਪੁੱਤ ਇਸ ਬਿਮਾਰੀ ਦੇ ਨਾਲ ਗ੍ਰਸਤ ਹੈਗਾ, ਤਾਂ ਅੱਜ ਤੁਸੀਂ ਸਾਰੇ ਜੇ ਮੇਰੇ ਪੁੱਤ ਦੇ ਲਈ ਅਰਦਾਸ ਕਰੋ ਤਾਂ ਮੇਰਾ ਪੁੱਤ ਠੀਕ ਹੋ ਜਾਵੇ। ਤੁਸੀਂ ਯਕੀਨ ਮੰਨਿਓ, ਕਹਿੰਦੇ ਸੰਗਤ ਨੇ ਅਰਦਾਸ ਕਰਕੇ ਹਜੇ ਜੈਕਾਰਾ ਹੀ ਬੁਲਾਇਆ ਸੀਗਾ ਕਿ ਜਿਹੜਾ ਉਹਨਾਂ ਦਾ ਬੱਚਾ ਸੀਗਾ ਨਾ, ਉਹਨੂੰ ਵਾਹਿਗੁਰੂ ਜੀ ਨੇ ਨੌ ਵਰਨੌ ਕਰਤਾ ਸੀ। ਦੇਖੋ, ਇਹ ਤਾਂ ਠੀਕ ਹੈ ਵੀ ਆਪਾਂ ਨੂੰ ਇੱਕ ਸੁਣੀ ਹੋਈ ਗੱਲ ਹੈ, ਪਰ ਮੈਂ ਆਪਦੀਆਂ ਖੁਦ ਦੀਆਂ ਹੱਡ ਬੀਤੀਆਂ ਤੁਹਾਡੇ ਨਾਲ ਦੱਸੀਆਂ ਨੇ ਵੀ ਕਿਵੇਂ ਮੇਰਾ ਭਰਾ ਦੇ ਨਾ, ਮੇਰੀ ਭਰਜਾਈ ਤੇ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਭੈਣ, ਡਾਕਟਰ ਕਹਿੰਦੇ ਨੇ ਵੀ ਅਗਰ ਅੱਧੇ ਘੰਟੇ ਦੇ ਵਿੱਚ ਬੱਚੇ ਨੇ ਜਨਮ ਲੈ ਲਿਆ ਤਾਂ ਠੀਕ ਹੈ, ਵੀ ਨਹੀਂ ਸਾਨੂੰ ਬੜਾ ਆਪਰੇਸ਼ਨ ਕਰਨਾ ਪਵੇਗਾ, ਕਿਉਂਕਿ ਬੱਚੇ ਦੇ ਮੂੰਹ ਦੇ ਵਿੱਚ ਨਾ ਗੰਦਗੀ ਚਲੀ ਗਈ ਹੈ। ਤੇ ਮੇਰਾ ਮਨ ਬੜਾ ਬੇਚੈਨ ਹੋਇਆ, ਕਿਉਂਕਿ ਵਾਹਿਗੁਰੂ ਜੀ ਤੇ ਮੈਨੂੰ ਸ਼ੁਰੂ ਤੋਂ ਹੀ ਭਰੋਸਾ ਸੀ। ਮੈਂ ਅਕਸਰ ਇਹ ਚੀਜ਼ ਕਰਦੀ ਹਾਂ, ਜਦੋਂ ਵੀ ਮੇਰਾ ਮਨ ਡੋਲਦਾ ਜਾਂ ਕੋਈ ਹੁੰਦਾ ਵੀ ਇਹ ਮੇਰੀ ਮੰਗ ਪੂਰੀ ਨਹੀਂ ਹੋ ਰਹੀ, ਤਾਂ ਵਾਹਿਗੁਰੂ ਜੀ ਜ਼ਰੂਰ ਕਰਦੇ ਨੇ, ਉਹ ਐਟ ਏ ਟਾਈਮ ਹੀ ਕਰਦੇ ਆ। ਤੇ ਮੈਂ ਕੀ ਕੀਤਾ, ਫਟਾਫਟ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਮੈਂ ਥੋੜ੍ਹਾ ਜਿਹਾ ਪ੍ਰਸ਼ਾਦ ਸਜਾਇਆ ਤੇ ਮੈਂ ਜਪਜੀ ਸਾਹਿਬ ਜੀ ਤੇ ਅਤੇ ਆਨੰਦ ਸਾਹਿਬ ਜੀ ਦਾ ਪਾਠ ਕੀਤਾ। ਹਜੇ ਮੈਂ ਅਰਦਾਸ ਹੀ ਕਰ ਰਹੀ ਸੀ ਕਿ ਮੇਰੇ ਭਰਾ ਦਾ ਮੈਨੂੰ ਫੋਨ ਆ ਗਿਆ। ਦੇਖੋ, 15-20 ਮਿੰਟਾਂ ਦੇ ਵਿੱਚ, ਅੱਧਾ ਘੰਟਾ ਲਾ ਲਓ ਵੀ ਅੱਧੇ ਘੰਟੇ ਦੇ ਵਿੱਚ ਇਹ ਸਾਰਾ ਪ੍ਰੋਸੀਜਰ ਹੋ ਗਿਆ ਹਨਾ। ਤੇ ਕਿਉਂਕਿ ਕਾਹਲ ਵੀ ਹੁੰਦੀ ਹੈ ਆਪਣੇ ਮਨ ਦੇ ਵਿੱਚ, ਬੇਚੈਨੀ ਵਿੱਚ ਹੀ, ਦੁਵਿਧਾ ਵੀ, ਦੇਖੋ, ਦੁਵਿਧਾ ਦੇ ਵਿੱਚ, ਪਰੇਸ਼ਾਨੀ ਦੇ ਵਿੱਚ, ਟੈਨਸ਼ਨ ਦੇ ਵਿੱਚ ਜਦੋਂ ਹੁੰਦੇ ਆ ਨਾ, ਉਦੋਂ ਤੁਹਾਡੀ ਕੀਤੀ ਗਈ ਅਰਦਾਸ ਵਾਹਿਗੁਰੂ ਜੀ ਬਹੁਤ ਜਲਦੀ ਪ੍ਰਵਾਨ ਕਰਦੇ ਨੇ, ਕਿਉਂਕਿ ਉਦੋਂ ਤੁਹਾਡੇ ਸਾਰੇ ਸਹਾਰੇ ਟੁੱਟ ਚੁੱਕੇ ਹੁੰਦੇ ਨੇ, ਉਦੋਂ ਵਾਹਿਗੁਰੂ ਜੀ ਤੇ ਹੀ ਆਪਾਂ ਨੂੰ ਭਰੋਸਾ ਹੁੰਦਾ ਹੈ। ਤੇ ਮੈਂ ਹਜੇ ਅਰਦਾਸ ਕਰ ਰਹੀ ਸੀ ਖੜੀ ਹੋ ਕੇ, ਤੇ ਮੇਰੇ ਨਾਲ ਦੀ ਨਾਲ ਮੇਰੇ ਭਰਾ ਦਾ ਫੋਨ ਆਇਆ ਕਿ ਭੈਣ, ਇਸ ਤਰੀਕੇ ਨਾਲ ਕਰਕੇ ਵੀ ਆਪਣੇ ਬੇਟਾ ਹੋਇਆ ਤੇ ਨਾਰਮਲ ਹੋਇਆ। ਇਹ ਸਾਡੀ ਖੁਦ ਦੀ ਹੱਡ ਬੀਤੀ ਹੈ। ਹੋਰ ਵੀ ਇਦਾਂ ਦੀਆਂ ਬਹੁਤ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਕਾਲਾ ਪੀਲੀਆ ਵੀ ਹੋ ਗਿਆ ਸੀ, ਮੇਰੀ ਬੈਕ ਪੇਨ L4 ਤੇ L5 nervous system ਦੇ ਵਿੱਚ ਗੈਪ ਆ ਗਿਆ ਸੀ। ਡਾਕਟਰਾਂ ਨੇ ਕਿਹਾ ਸੀ ਵੀ ਜੇ ਆਪਰੇਸ਼ਨ ਹੋਊਗਾ, ਵੀ ਨਹੀਂ ਇਦਾਂ ਠੀਕ ਹੋ ਸਕਦਾ। ਕਾਲਾ ਪੀਲੀਆ ਦੇਖੋ ਕਿਸੇ ਦਾ ਨੈਗੇਟਿਵ ਨਹੀਂ ਆਉਂਦਾ, ਮੇਰਾ ਉਹ ਵੀ ਨੈਗੇਟਿਵ ਆਇਆ। ਕਿਉਂ? ਕਿਉਂਕਿ ਵਾਹਿਗੁਰੂ ਜੀ ਕਰਨ ਵਾਲੇ ਨੇ ਤੇ ਵਾਹਿਗੁਰੂ ਜੀ ਠੀਕ ਕਰਨ ਵਾਲੇ ਨੇ। ਕਹਿੰਦੇ ਜਿਹਦਾ, ਕਹਿੰਦੇ ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਮੈਂ ਤੁਹਾਨੂੰ ਅਕਸਰ ਕਹਿੰਦੀ ਹੁੰਦੀ, ਜਦੋਂ ਦਵਾਈ ਲੈਣੀ ਹੈ ਤਾਂ ਜਾਂ ਕਿਤੇ ਜਾਣਾ ਤਾਂ ਤੁਸੀਂ ਇਹ ਸ਼ਬਦ ਜ਼ਰੂਰ ਪੜ੍ਹ ਕੇ ਜਾਇਆ ਕਰੋ, ਫਿਰ ਵਾਹਿਗੁਰੂ ਜੀ ਤੁਹਾਨੂੰ ਉਸੇ ਡਾਕਟਰ ਕੋਲੇ ਲੈ ਕੇ ਜਾਣਗੇ ਜਿੱਥੇ ਤੁਹਾਡੇ ਰੋਗ ਦਾ ਇਲਾਜ ਹੋਵੇਗਾ।
ਤੇ ਕਰਨਾ ਕੀ ਹੈ, ਤੁਸੀਂ ਨੇ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ। ਦੇਖੋ, ਅਰਦਾਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਾਣਾ ਹੈ ਤੇ ਥੋੜਾ ਜਿਹਾ ਨਾਲ ਕੱਚੀ ਲੱਸੀ ਲੈ ਜਾਣੀ ਹੈ। ਕੱਚੀ ਲੱਸੀ ਲਿਜਾ ਕੇ ਤੁਸੀਂ ਆਪਣੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰਨੀ ਹੈ, ਇਸ਼ਨਾਨ ਕਰਵਾਉਣਾ ਹੈ ਤੇ ਜੁੱਤੀਆਂ ਦੀ ਸੇਵਾ ਕਰਨੀ ਹੈ। ਤੇ ਉੱਥੇ ਬਾਰ-ਬਾਰ ਗੁਰੂ ਸਾਹਿਬ ਜੀ ਨੂੰ ਅਰਦਾਸਾਂ ਕਰਨੀਆਂ ਨੇ ਕਿ ਵਾਹਿਗੁਰੂ ਜੀ, ਮੇਰੇ ਮਾੜੇ ਕਰਮਾਂ ਕਰਕੇ ਸਾਡੇ ਘਰ ਦੇ ਵਿੱਚ ਨਸ਼ਾ ਆਇਆ, ਜਾਂ ਜਿੰਨੇ ਭੈਣ ਭਰਾਵਾਂ ਦੇ ਕੋਈ ਬੱਚਾ ਨਹੀਂ ਹੋ ਰਿਹਾ, ਜਾਂ ਜਿਹੜੇ ਕਹਿੰਦੇ ਨੇ ਮੈਨੂੰ ਨੌਕਰੀ ਮਿਲ ਜੇ, ਮੇਰਾ ਬੱਚਾ ਸੈੱਟ ਹੋ ਜੇ, ਵੀ ਸਾਡੇ ਮਾੜੇ ਕਰਮਾਂ ਨੂੰ ਕੱਟ ਕੇ ਸਾਡੇ ਚੰਗੇ ਕਰਮਾਂ ਦੇ ਵਿੱਚ ਬਦਲ ਦਿਓ। ਇਸ ਜੁੱਤੀਆਂ ਦੇ ਵਿੱਚ ਹਨਾ, ਇਸ ਚਰਨ ਧੂੜਾਂ ਦੇ ਵਿੱਚ ਸਾਡੇ ਵੀ ਮਾੜੇ ਕਰਮਾਂ ਨੂੰ ਰੋਲ ਦਿਓ ਪਿਤਾ ਜੀ, ਚੰਗੇ ਕਰਮ ਲਿਖ ਦਿਓ, ਕਿਉਂਕਿ ਲਿਖਣ ਵਾਲੇ ਤੁਸੀਂ ਹੋ। ਜਦੋਂ ਤੁਸੀਂ ਦਿਲ ਤੋਂ ਮਰਿਆਦਾਂ ਕਰੋਗੇ, ਫਰਿਆਦਾਂ ਕਰੋਗੇ, ਤਾਂ ਤੁਹਾਡੀਆਂ ਜ਼ਰੂਰ ਪੂਰੀਆਂ ਹੋਣਗੀਆਂ। ਤੇ ਕਰਨਾ ਕੀ ਹੈ, ਹਰ ਰੋਜ਼ ਤੁਸੀਂ ਨੇ ਇੱਕ ਮਾਲਾ ਲੈਣੀ ਹੈ, 108 ਵਾਰੀ ਤੁਸੀਂ ਨੇ ਮੂਲ ਮੰਤਰ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਤੇ ਕੋਲੇ ਜਲ ਰੱਖਣਾ ਹੈ, ਜਲ ਦੇ ਉੱਪਰ ਹੱਥ ਰੱਖਣਾ ਹੈ, ਕਿਉਂਕਿ ਜਦੋਂ ਕਹਿੰਦੇ ਨੇ ਵੀ ਜਲ ਰੱਖ ਕੇ, ਹੱਥ ਰੱਖ ਕੇ ਕੀ ਹੈ, ਇਸ ਦੇ ਨਾਲ ਜਿਹੜੀਆਂ ਤਰੰਗਾਂ ਨੇ ਨਾ ਆਪਣੇ ਸਰੀਰ ਦੀਆਂ, ਬਾਡੀ ਦੀਆਂ, ਉਹ ਨਾਮ ਜਿਹੜਾ ਜਲ ਹੈ ਨਾ, ਉਹ ਇੱਕ ਅੰਮ੍ਰਿਤ ਬਣ ਜਾਏਗਾ। ਹੱਥ ਰੱਖ ਕੇ ਤੁਸੀਂ ਨੇ ਸਿਮਰਨ ਕਰਨਾ ਹੈ। ਤੁਸੀਂ ਇਹ ਸੋਚਣਾ ਵੀ ਜਿਹੜਾ ਸਾਡੇ ਘਰ ਦੇ ਵਿੱਚ ਨਸ਼ਾ ਕਰਦਾ, ਇਹ ਉਹਦੇ ਵਾਸਤੇ ਇੱਕ ਦਵਾਈ ਅਸੀਂ ਤਿਆਰ ਕਰ ਰਹੇ ਹਾਂ। ਤਾਂ ਤੁਸੀਂ ਜਦੋਂ ਧਿਆਨ ਰੱਖੋਗੇ ਨਾ ਉਸ ਚੀਜ਼, ਫਿਰ ਉਸ ਜਲ ਦਾ ਕਰਨਾ ਕੀ ਹੈ? ਉਸ ਜਲ ਦਾ ਤੁਸੀਂ ਨੇ ਥੋੜਾ ਜਿਹਾ ਜਲ ਲੈ ਲੈਣਾ, ਆਪਣੇ ਘਰ ਦੇ ਵਿੱਚ ਸਿੱਟਾ ਦੇਣਾ ਤੇ ਬਾਕੀ ਜਲ ਤੁਸੀਂ ਆਪਣੇ ਭਰਾ, ਪਤੀ, ਘਰ ਦੇ ਵਿੱਚ ਕੋਈ ਵੀ ਤੁਹਾਡੇ ਨਸ਼ਾ ਕਰਦਾ ਪੁੱਤ ਹਨਾ, ਉਹਨੂੰ ਤੁਸੀਂ ਨੇ ਉਹ ਜਲ ਪਿਲਾਉਣਾ ਹੈਗਾ। ਤੇ ਨਾਲ ਅਰਦਾਸ ਕਰਨੀ ਹੈ ਕਿ ਇਸ ਜਲ ਦੇ ਅੰਦਰ ਜਾਣ ਨਾਲ ਵਾਹਿਗੁਰੂ ਜੀ, ਇਹਦੇ ਜਿਹੜੇ ਮਨ ਦੇ ਵਿਕਾਰ ਨੇ, ਜਿਹੜੇ ਇਹਦੇ ਮਨ ਦੇ ਵਿੱਚ ਨਸ਼ਾ ਕਰਨ ਦਾ ਹੁੰਦਾ ਹੈ, ਨੂੰ ਖਤਮ ਕਰਕੇ ਮੇਰੀ ਅਰਦਾਸ ਸੁਣ ਲਓ। ਅਰਦਾਸ ਇਹ ਕਰਨੀ ਹੈ ਕਿ ਵਾਹਿਗੁਰੂ ਜੀ ਸਾਡੇ ਕੋਲੇ ਹਾਜ਼ਰ ਨਾਜ਼ਰ ਨੇ। ਵਿਸ਼ਵਾਸ ਰੱਖਣਾ, ਤੁਹਾਨੂੰ ਕੋਈ ਕਿੰਨਾ ਮਰਜ਼ੀ ਕਹੀ ਜਾਵੇ, ਮੈਂ ਵੀ ਗੁਰਦੁਆਰੇ ਜਾਂਦੀ ਹਾਂ, ਮੈਂ ਵੀ ਐਂ ਕਰਦੀ ਹਾਂ, ਮੇਰੀ ਤਾਂ ਸੁਣੀ ਨਹੀਂ, ਮੈਨੂੰ ਤਾਂ ਐ ਨਹੀਂ ਹੋਇਆ, ਮੈਨੂੰ ਤਾਂ ਇਹ ਨਹੀਂ ਹੋਇਆ, ਪਰ ਤੁਸੀਂ ਮੇਰੇ ਕਹੇ ਤੋਂ 41 ਦਿਨ ਲਗਾਤਾਰ ਕਰਕੇ ਦੇਖੋ, ਤੁਹਾਡੇ ਫਰਕ ਤਾਂ ਜ਼ਰੂਰ ਪਵੇਗਾ, ਛੱਡੇ ਚਾਹੇ ਨਾ ਉਹ, ਫਰਕ ਜ਼ਰੂਰ ਪਵੇਗਾ ਤੇ ਹੌਲੀ ਹੌਲੀ ਛੱਡ ਵੀ ਦੇਵੇਗਾ। ਇਹ ਇੱਕ ਟੋਟਕਾ ਲਾ ਲਓ ਚਾਹੇ ਤੁਸੀਂ ਇਸ ਚੀਜ਼ ਨੂੰ ਯਕੀਨ ਕਰ ਲਓ, ਹਨਾ। ਇਹ ਚੀਜ਼ ਹੋ ਗਈ। ਤੇ ਅਗਲੀ ਚੀਜ਼, ਤੁਸੀਂ 101 ਰੁਪਿਆ, ਉਹਦੇ ਵਿੱਚ ਸੱਤ ਲੌਂਗ, ਇੱਕ ਹਲਦੀ ਦੀ ਗੱਠੀ, ਇਸ ਚੀਜ਼ ਨੂੰ ਤੁਸੀਂ ਨੇ ਕਿਸੇ ਕੱਪੜੇ ਦੇ ਵਿੱਚ, ਚਿੱਟੇ ਕੱਪੜੇ ਦੇ ਵਿੱਚ ਜਾਂ ਪੀਲੇ ਕੱਪੜੇ ਦੇ ਵਿੱਚ, ਛੋਟੇ ਦੇ ਵਿੱਚ ਬੰਨ੍ਹ ਕੇ ਰੱਖ ਦਿਓ। ਰੱਖਣਾ ਕਿੱਥੇ ਹੈ? ਉੱਥੇ ਰੱਖਣਾ ਹੈ ਜਿੱਥੇ ਕਿ ਤੁਹਾਡਾ ਜਿਹੜਾ ਸ਼ਰਾਬ ਪੀਂਦਾ, ਜਿਹੜਾ ਬੰਦਾ ਨਸ਼ਾ ਕਰਦਾ, ਉਹਦਾ ਕਮਰਾ ਹੈਗਾ। ਸੁੱਤੇ ਪਏ ਦੇ ਉਹਦੇ ਉੱਪਰ ਦੀ ਚੜ੍ਹਾ ਕੇ ਰੱਖ ਦਿਓ, ਚਾਹੇ ਇਦਾਂ ਹੀ ਰੱਖ ਦਿਓ, ਉਸ ਨੂੰ ਕਿਸੇ ਉੱਚੀ ਜਗ੍ਹਾ ਰੱਖ ਦੇਣਾ ਜਿੱਥੇ ਕਿ ਉਹਦਾ ਹੱਥ ਨਾ ਲੱਗੇ। ਜਦੋਂ ਤੁਹਾਡਾ ਉਹ ਇਨਸਾਨ ਹੈ ਜਿਹੜਾ ਨਸ਼ਾ ਕਰਦਾ, ਉਹ ਘਟ ਗਿਆ ਜਾਂ ਹਟ ਗਿਆ, ਫਿਰ ਉਸ ਚੀਜ਼ ਨੂੰ ਚੱਕ ਕੇ ਤੁਸੀਂ ਜਲ ਦੇ ਪਾਣੀ ਦੇ ਵਿੱਚ ਤੇਰ ਆਉਣਾ। ਇਹ ਇੱਕ ਟੋਟਕਾ ਵੀ ਲਾ ਲਓ ਤੁਸੀਂ, ਵਿਸ਼ਵਾਸ ਵਾਹਿਗੁਰੂ ਜੀ ਤੇ ਰੱਖਣਾ ਹੈ। ਤੇ ਇਹ ਤਾਂ ਇੱਕ ਜੰਤਰ ਮੰਤਰ ਤੰਤਰ ਜਿਹੜੇ ਜਾਦੂ ਟੋਟਕੇ ਨੇ, ਇਹ ਤਾਂ ਇੱਕ ਬਹਾਨਾ ਬਣਦੇ ਆ, ਕਰਨਾ ਸਾਰਾ ਕੁਝ ਵਾਹਿਗੁਰੂ ਜੀ ਨੇ ਹੈਗਾ। ਤਾਂ ਜਿੰਨੇ ਵੀ ਭੈਣ ਭਰਾ ਹਨਾ ਹੁੰਦੇ ਨੇ, ਤੇ ਇਹ ਜਿਹੜੀ ਸ਼ਕਤੀ ਹੈ ਨਾ ਮੂਲ ਮੰਤਰ ਦੀ ਤੇ ਜਪਜੀ ਸਾਹਿਬ ਜੀ ਦੀ, ਇਹਨੂੰ ਤੁਸੀਂ ਕਰਕੇ ਦੇਖਿਓ ਤਾਂ ਦੇਖਿਓ ਤੁਹਾਡੇ ਬੇੜੇ ਕਿਵੇਂ ਪਾਰ ਹੁੰਦੇ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।